ਬਧੀ ਜ਼ੋਰ ਠੋ ਮਹਾ ਬੰਦਵਾ ਹਰ ਮਨਦਰ ਵਸਿਆ ਸੋਈ ਜਜਕਾਰ ਕਰੇ ਸੋ ਕੋਈ ਗੁਰੂ ਪੂਰੇ ਦਿਆਈ ਦਾ ਕੀ ਕੀਮਤ ਕਹੀ ਨਾ ਢਾਈ ਧਰਮਰਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ ਗੁਰਪੂਰੇ ਕੀ ਫਟਾਈ ਦਾ ਕੀ ਕੀਮਤ ਕਹੀ ਨਾ ਢਾਈ ਬਸ ਰਹੇ ਮੇਰੇ ਪਿਆਰੇ ਸੋਜ ਜਸ ਤੇਰਾ ਗਾਵੇ ਰਹਾ ਹੂੰ ਉਪਾਰੋ ਸੁਮੀ ਮੇਰਾ ਸੰਤਾਂ ਪਰਵਸ ਤੇਰਾ ਨਾ la a